ਲੱਕ ਦਰਦ ਦੀਆਂ ਸਭ ਤੋਂ ਵਧੀਆ ਕਸਰਤਾਂ, ਸਪਾਈਨਲ ਐਕਸਟੈਂਸ਼ਨ ਐਕਸਰਸਾਈਜ਼ਸ। ਜਦੋਂ ਆਪਾਂ ਲੰਮੇ ਸਮੇਂ ਲਈ ਖੜ ਕੇ ਕੰਮ ਕਰਦੇ ਹਾਂ ਜਾਂ ਬੈਠ ਕੇ ਕੰਮ ਕਰਦੇ ਹਾਂ, ਸਭ ਤੋਂ ਪਹਿਲਾਂ ਆਪਣਾ ਪੋਸਚਰ ਖਰਾਬ ਹੋਏਗਾ। ਇਹ ਜਗ੍ਹਾ ਬਿਲਕੁਲ ਸਟ੍ਰੇਟ ਹੋ ਜਾਂਦੀ ਹੈ। ਤੁਹਾਡੇ ਡਾਕਟਰ ਨੇ ਤੁਹਾਨੂੰ ਨੋਟ ਪਾਇਆ ਹੋਏਗਾ ਵੀ ਸਪਾਈਨਲ ਐਕਸਟੈਂਸ਼ਨ ਐਕਸਰਸਾਈਜ਼ਸ ਕਰੋ। ਉਹ ਕਿਹੜੀਆਂ ਹੁੰਦੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਇਹ ਚੀਜ਼ ਹੈ ਬਿਲਕੁਲ ਸਟ੍ਰੇਟ ਹੋ ਜਾਂਦੀ ਹੈ ਔਰ ਆਪਣੇ ਬੈਕ ਤੇ ਜਾਂ ਲੱਤਾਂ ਦੇ ਵਿੱਚ ਜਾਂ ਫਿਰ ਆਪਣੇ ਜਿਹੜੇ ਲੈਟਸ ਮਸਲ ਨੇ, ਉਹ ਵੀ ਕਈ ਵਾਰੀ ਦਰਦ ਕਰਨਾ ਸ਼ੁਰੂ ਕਰ ਦਿੰਦੇ ਆ। ਸੇਮ ਇਸ ਤਰੀਕੇ ਦੇ ਵਿੱਚ ਵੀ ਜਿਹੜੀ ਲੰਬਰ ਸਪਾਈਨ ਹੈ ਬਿਲਕੁਲ ਸਟ੍ਰੇਟ ਹੋ ਜਾਂਦੀ ਹੈ, ਆਪਣਾ ਜਿਹੜਾ ਪੋਸਚਰ ਆ ਉਹ ਟੋਟਲੀ ਰੋਂਗ ਹੋ ਜਾਂਦਾ। ਸੋ ਇਸ ਨੂੰ ਆਪਾਂ ਕਸਰਤਾਂ ਨਾਲ ਹੀ ਠੀਕ ਕਰ ਸਕਦੇ ਹਾਂ। ਔਰ ਕਿਹੜੀਆਂ ਨੇ ਉਹ ਸਪਾਈਨਲ ਐਕਸਟੈਂਸ਼ਨ ਐਕਸਰਸਾਈਜ਼ ਜਿਹੜੀਆਂ ਤੁਸੀਂ ਸਵੇਰੇ ਸ਼ਾਮ ਕਰਕੇ ਆਪਣੇ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ? ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਪਹਿਲੀ ਕਸਰਤ ਕੀ ਹੋਏਗੀ? ਸਭ ਤੋਂ ਪਹਿਲਾਂ ਆਪਾਂ ਆਪਦੀ ਰੀੜ੍ਹ ਦੀ ਹੱਡੀ ਨੂੰ ਮੋਬਿਲਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਕਦੇ ਵੀ ਤੁਸੀਂ ਕੋਈ ਵੀ ਕਸਰਤ ਕਰਨੀ ਹੈ, ਪਹਿਲਾਂ ਉਸ ਤੇ ਤੁਸੀਂ ਗਰਮ ਪਾਣੀ ਵਾਲੀ ਬੋਤਲ ਨਾਲ ਦਸ ਤੋਂ ਪੰਦਰਾਂ ਮਿੰਟ ਸੇਕ ਸਵੇਰੇ ਸ਼ਾਮ ਕਹਿ ਲਓ ਜਾਂ ਇੱਕ ਵਾਰੀ ਹੋਈ ਤਿੰਨ ਤੋਂ ਚਾਰ ਦਿਨ ਜ਼ਰੂਰ ਦਿਓ ਜੀ। ਪਹਿਲੀ ਕਸਰਤ ਕੀ ਹੈ? ਤੁਸੀਂ ਉਲਟੇ ਲੇਟ ਜਾਣਾ, ਦੋਨੋਂ ਆਪਦੇ ਪੈਰ ਖੋਲ ਦੇਣੇ ਆ, ਇਸ ਗੋਡੇ ਨੂੰ ਇਸ ਗਿੱਟੇ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੈ ਔਰ ਇਸ ਨੂੰ ਤੁਸੀਂ ਦਸ ਤੋਂ ਪੰਦਰਾਂ ਵਾਰ ਕਰਨਾ ਔਰ ਇਸ ਦੇ ਦੋ ਤੋਂ ਤਿੰਨ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੋਏਗੀ? ਟਰੰਕ ਰੋਟੇਸ਼ਨ। ਸਿੱਧੇ ਪੈ ਗਏ, ਦੋਨੋਂ ਗੋਡੇ ਇੱਧਰ, ਗਰਦਨ ਇੱਧਰ, ਪੰਜ ਸੈਕਿੰਡ ਹੋਲਡ। ਦੋਨੋਂ ਗੋਡੇ ਇੱਧਰ, ਗਰਦਨ ਇੱਧਰ, ਪੰਜ ਸੈਕਿੰਡ ਹੋਲਡ। ਇਸ ਦੇ ਤੁਸੀਂ ਚਾਰ ਤੋਂ ਪੰਜ ਸੈੱਟ ਲਾਓਗੇ ਔਰ ਉਸ ਤੋਂ ਬਾਅਦ ਫਿਰ ਤੁਸੀਂ ਅਗਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰੋਗੇ। ਇਹ ਕਸਰਤ ਕੀ ਹੋਏਗੀ? ਤੁਸੀਂ ਇੱਕ ਤੌਲੀਆ ਲੈ ਲਓਗੇ, ਇਸ ਨੂੰ ਤੁਸੀਂ ਇੱਥੇ ਰੱਖ ਦੇਣਾ ਔਰ ਇਸ ਦੇ ਉੱਪਰ ਤੁਸੀਂ ਇਦਾਂ ਲੇਟ ਜਾਣਾ, ਬਿਲਕੁਲ ਸਟ੍ਰੇਟ ਇਦਾਂ ਲੇਟ ਗਏ, ਜਿਹੜਾ ਲੱਕ ਹੈ ਔਰ ਇਸ ਨੂੰ ਤੁਸੀਂ ਥੱਲੇ ਨੂੰ ਦੱਬੋਗੇ ਆਪਦੇ ਲੱਕ ਨੂੰ ਹੀ। ਜਿੱਥੇ ਦਸ ਗਿਣਾਂਗੇ, ਇੱਕ, ਦੋ, ਡੈਸ਼ ਡੈਸ਼ ਦਸ, then relax. ਇਸ ਦੇ ਚਾਰ ਤੋਂ ਪੰਜ ਸੈੱਟ ਲਾਓ। ਉਦੋਂ ਅਗਲੀ ਕਸਰਤ ਕੀ ਹੋਏਗੀ? ਤੁਸੀਂ ਗਲੂਟ ਬ੍ਰਿਜ ਕਰਾਂਗੇ ਆਪਾਂ। ਦੋਨੋਂ ਗੋਡੇ ਮੋੜ ਲੈਂਦੇ ਆ, ਇਹ ਨਾਰਮਲ ਬ੍ਰਿਜਿੰਗ ਹੋ ਜਾਂਦੀ ਆ। ਦੂਰ ਕਰਾਂਗੇ, ਆ ਮਸਲਸ ਆਪਣੇ ਐਕਟੀਵੇਟ ਹੋਣਗੇ। ਲੱਕ ਉੱਪਰ ਚੱਕ ਦੇਣਾ, ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਆ ਜਾਂਦੀ ਹੈ ਹਾਫ ਕੋਬਰਾ। ਦੋਨੇ ਬਾਹਾਂ ਖੋਲ ਦੇਣੀਆਂ ਨੇ ਔਰ ਗਰਦਨ ਉੱਪਰ ਚੱਕਣ ਦੀ ਕੋਸ਼ਿਸ਼ ਕਰਨੀ ਹੈ, ਦਸ ਸੈਕਿੰਡ ਹੋਲਡ, ਫਿਰ ਥੱਲੇ। ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਉਦੋਂ ਅਗਲੀ ਆ ਜਾਂਦੀ ਹੈ ਆਪਣੀ ਬਰਡ ਡੌਗ ਜਾਂ ਸਪਾਈਡਰਮੈਨ ਐਕਸਰਸਾਈਜ਼। ਫਿਗਰ ਆਫ ਫੋਰ ਚ ਆ ਜਾਂਗੇ, ਇੱਕ ਬਾਂਹ ਸਿੱਧੀ, ਇੱਕ ਇੱਧਰ ਲੱਤ ਸਿੱਧੀ, ਆਪੋਜ਼ਿਟ ਆਪਾਂ ਚੱਕਾਂਗੇ ਬਾਹਾਂ, ਦਸ ਸੈਕਿੰਡ ਹੋਲਡ, ਫਿਰ ਰਿਲੈਕਸ। ਦੋਨੋਂ ਸਾਈਡ ਕਰਨੀਆਂ, ਚਾਰ ਤੋਂ ਪੰਜ ਵਾਰ ਕਰਨੀਆਂ। ਸਾਰੀਆਂ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰੋਗੇ ਜਾਂ ਇੱਕ ਵਾਰੀ ਕਰਨੀਆਂ ਸ਼ੁਰੂ ਕਰ ਦੋਗੇ, ਤੁਹਾਡੀ ਜੋ ਸਪਾਈਨ ਹੈ ਬਿਲਕੁਲ ਸਟ੍ਰੇਟ ਹੋ ਗਈ ਹੈ, ਉਹ ਨਾਰਮਲ ਪੋਜੀਸ਼ਨ 'ਚ ਆਉਣਾ ਸ਼ੁਰੂ ਹੋ ਜਾਏਗੀ। ਸਤਿ ਸ਼੍ਰੀ ਅਕਾਲ ਜੀ।